ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਬਿਲਕੁਲ ਨਾਲ ਆ ਦੋਸਤੋ ਇਹ ਕੋਟਕਪੂਰੇ ਸ਼ਹਿਰ ਦੇ। ਜਦੋਂ ਆਪਾਂ ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਉਸ ਹਾਈਵੇ ਦੇ ਉੱਤੇ ਇਹ ਪਹਿਲਾ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਨਗ ਭਾਵੇਂ ਦੋ ਜਾਂ ਤਿੰਨ ਹੀ ਇੱਥੋਂ ਦਿਖਾਈਏ, ਪਰ ਪਸ਼ੂ ਸੋਹਣੇ ਹੁੰਦੇ ਆ, ਬਰੀਡ 'ਚ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਦਿਖਾਊਂਗਾ ਦੋਸਤੋ। ਪਹਿਲੇ ਨੰਬਰ ਤੇ ਇੱਕ ਗੱਭਣ ਵੈੜ ਬੜੀ ਸੋਹਣੀ, ਇਹਦੇ ਨਾਲ ਬਿਲਕੁਲ ਹੀ ਤਾਜ਼ੀ ਸੂਈ ਗਾਂ ਤੁਹਾਨੂੰ ਦਿਖਾ ਦੇਣੀ ਹੈ। ਸੋ ਲਾਸਟ ਤੱਕ ਵੀਡੀਓ ਦੇਖਿਓ। ਵਪਾਰ ਦਾ ਕੰਮ ਇਸ ਭਰਾ ਦਾ ਵੀ ਇਹ ਜਿਹਾ ਵੀ ਬਹੁਤ ਸਾਰੇ ਵੀਰ ਇੱਥੋਂ ਵਿਕਰੀ ਵਾਲੇ ਵੀ ਪਸ਼ੂ ਲੈ ਜਾਂਦੇ, ਜਿਹਦੇ ਕਰਕੇ ਅਸੀਂ ਰੇਟ ਜਿਹੜਾ ਉਹ ਫੋਨ ਦੇ ਉੱਤੇ ਰੱਖਿਆ ਹੋਇਆ ਹੁੰਦਾ। ਆਓ ਸ਼ੁਰੂਆਤ ਕਰੀਏ। ਬੜੀ ਸੋਹਣੀ ਵੈੜ ਪਹਿਲੇ ਨੰਬਰ ਤੇ ਖੜੀ ਹੈ ਦੋਸਤੋ, ਇਸੇ ਤੋਂ ਅੱਜ ਦੀ ਵੀਡੀਓ ਦੀ। ਲੱਖੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਦੋ ਨਗ ਅੱਜ ਆਪਾਂ ਦਿਖਾ ਰਹੇ ਹਾਂ ਬਾਈ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਵੈੜ ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ, ਦੋ ਦੰਦ ਆ ਜੀ।
ਪਹਿਲਾ ਸੂਆ, ਦੋ ਦੰਦ। Then ਠੀਕ ਹੈ,
brute ਦੀ ਖੁਦ ਆ ਜੀ ਇਹ, ਤੇ ਰਮਾਡਾ ਦਾ ਸਿਕਸੜ ਸੀਮਨ ਲੱਗਿਆ ਆਪਾਂ ਨੂੰ, ਉਹਨਾਂ ਨੇ ਸਟਰਾ ਨਾਲ ਦਿੱਤਾ ਜੀ।
ਠੀਕ ਹੈ। ਅੱਛਾ, ਸਟਰਾ ਨਾਲ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਇਹਦਾ ਦਿਨ ਕਿੰਨੇ ਕੁ ਲਊਗੀ?
ਇਹਨਾਂ ਸਤਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਸਤਾਈ ਨੂੰ।
ਹਾਂਜੀ।
ਰੇਟ ਇਹਦਾ ਕੀ ਰੱਖਿਆ?
ਰੇਟ ਫੋਨ ਤੇ ਦੋਨਾਂ ਦੇ ਜੀ।
ਦੋਨਾਂ ਦੇ ਫੋਨ ਤੋਂ ਨਾਲ।
ਹਾਂਜੀ।
ਖੋਲਿਓ ਬਾਈ ਇਹਨੂੰ। ਬਹੁਤ ਸੋਹਣਾ ਢਾਂਚਾ ਦੋਸਤੋ ਇਸ ਵੈੜ ਦਾ। ਦੋ ਦੰਦ ਵੱਛੀ, ਪਹਿਲਾ ਸੂਆ ਸੂਗੀ। ਦੋ ਦੰਦ ਹੀ ਦੱਸਿਆ ਨਾ ਬਾਈ?
ਦੋ ਦੰਦ ਬਾਈ, ਪਿਓਰ ਦੋ ਦੰਦ।
ਓਕੇ। ਸੋ ਢਾਂਚਾ ਦੇਖੋ ਵੈੜ ਦਾ ਤੇ ਹਵਾਨੇ ਦੀ ਬਣਾਵਟ ਤੁਸੀਂ ਦੇਖੋ। ਫਿਟਿੰਗ ਵਾਲਾ ਹਵਾਨਾ ਹੈ, ਪਰ ਵਿਖਾਵੇ ਦੀ ਜੇ ਗੱਲ ਕਰੀਏ ਤਾਂ ਉਹ ਵੀ ਬੜਾ ਜ਼ਬਰਦਸਤ, ਬਹੁਤ ਸੋਹਣਾ ਲੱਗਦਾ ਹਵਾਨਾ। ਖੁੱਚਾਂ ਤੋਂ ਉੱਤੇ ਹੀ ਹੈ, ਨਿਖੜਵੇਂ ਥਣ ਹੈ। ਸੀਮਨ ਡਿਟੇਲ ਤੁਹਾਨੂੰ ਦੱਸਦੀ ਹੈ ਦੋਸਤੋ। ਥੋੜਾ ਜਿਹਾ ਰੱਸੇ ਦੀ ਅਲਕਤ ਮਨਾਊਗੀ ਕਿਉਂਕਿ ਕਈ ਪਸ਼ੂ ਖੁੱਲੇ ਫਿਰਦੇ ਆਉਂਦੇ। ਅੱਜ ਕੱਲ ਹਰੇਕ ਭਰਾ ਜਿਹਦੇ ਕੋਲ ਜਗ੍ਹਾ ਹੈ ਉਹ ਪਸ਼ੂ ਖੁੱਲੇ ਰੱਖਦਾ, ਖਾਸ ਕਰਕੇ ਗਾਵਾਂ ਨੂੰ। ਸੋ ਢਾਂਚਾ ਵੈੜ ਦਾ ਦੇਖੋ, ਪਹਿਲਣ ਵੈੜ। ਲੈ ਚਲੋ ਬਈ ਅੰਦਰ ਨੂੰ। ਬਰੀਕ ਵੈੜ ਆ ਦੋਸਤੋ, ਪੁੜਿਆਂ ਦੀ ਚੌੜਾਈ ਚੰਗੀ ਦਿੰਦੀ ਹੈ, ਪਤਲੀ ਮਾਸ ਦੀ ਹੈ, ਕਿਤੇ ਵੀ ਮੋਟਾਪਨ ਨਹੀਂ ਹੈਗਾ ਵੈੜ ਦੇ ਵਿੱਚ। ਇਹ ਵੈੜਾਂ ਇਦਾਂ ਦੀਆਂ ਜਿਹੜੀਆਂ ਉਹ ਦੁੱਧ ਚੰਗਾ ਕੱਢਦੀਆਂ। ਸੋ ਰੰਗ ਰੂਪ ਤੇ ਢਾਂਚਾ ਤੁਸੀਂ ਦੇਖ ਲਓ। ਸਿਕਸੜ ਸੀਮਨ ਲੱਗਾ ਤੇ ਸਟਰਾ ਜਿਹੜਾ ਸਿੱਕਾ ਹੁੰਦਾ ਖਾਲੀ, ਉਹ ਵੀ ਬਾਈ ਨੂੰ ਨਾਲ ਦਿੱਤਾ ਹੋਇਆ ਹੈ। ਸੋ ਉਹ ਤੁਸੀਂ ਦੇਖ ਵੀ ਸਕੋਗੇ ਆ ਕੇ। ਪਹਿਲੇ ਨੰਬਰ ਤੇ ਇਹ ਵੈੜ ਆ ਦੋਸਤੋ। ਹਵਾਨੇ ਦੀ ਮੈਂ ਗੱਲ ਕੀਤੀ ਸੀ, ਕੱਟ ਵਾਲਾ ਹਵਾਨਾ ਹੈ। ਬਾਈ ਪੂਛ ਫੜੀ ਮਾੜੀ ਜੀ ਇਹਦੀ। ਢਾਂਚੇ ਦੀ ਚੌੜਾਈ ਚੜੂਈ ਤੁਸੀਂ ਦੇਖੋ ਤੇ ਹਵਾਨੇ ਦੀ ਬਣਾਵਟ ਦੇਖੋ। ਸਹੀ ਹੈ ਬਾਈ। ਸੋ ਇਹ ਤੋਂ ਇਲਾਵਾ ਦੋਸਤੋ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਤੁਹਾਨੂੰ ਦਿਖਾ ਦਿੰਦੇ ਆ। ਲੱਖੇ ਬਾਈ, ਕਿੰਨਵਾਂ ਸੂਆ ਸੂਪੀ?
ਇਹ ਦੂਜਾ ਸੂਆ ਜੀ, ਚਾਰ ਦੰਦ ਆ।
ਅੱਛਾ, ਸੂਈ ਨੂੰ ਕਿੰਨਾ ਟਾਈਮ ਹੋਇਆ ਇਹਨੂੰ?
ਇਹ ਰਾਤ ਹੀ ਸੂਈ ਹੈ ਜੀ।
ਰਾਤ ਹੀ ਸੂਈ ਹੈ।
ਹਾਂਜੀ।
ਇਹਨੇ ਬੱਚਾ ਕੀ ਦਿੱਤਾ?
ਇਹਨੇ ਵੱਛਾ ਦਿੱਤਾ ਜੀ।
ਰੇਟ ਤਾਂ ਫੋਨ ਤੇ ਹੀ ਹੈ ਨਾ?
ਫੋਨ ਤੇ, ਹਾਂਜੀ।
ਖੋਲੋ ਬਾਈ। ਦੋਸਤੋ, ਰੇਟ ਇਹਦਾ ਵੀ ਫੋਨ ਤੇ ਹੀ ਹੈ। ਵੱਛੇ ਨੂੰ ਜਨਮ ਦਿੱਤਾ ਹੈ, ਸੂਈ ਰਾਤ ਹੈ। ਹਵਾਨੇ ਦੀ ਬਣਾਵਟ ਇਹਦੀ ਵੀ ਬਹੁਤ ਚੰਗੀ, ਕੱਦ ਕਾਠ ਵੀ ਚੰਗਾ ਵੈੜ ਦਾ। ਬਾਕੀ ਤੋਰੂਗਾ ਬਾਈ ਤੇ ਤੁਹਾਨੂੰ ਇਹ ਜ਼ਿਆਦਾ ਵਧੀਆ ਦਿਸੂਗੀ। ਦੂਜਾ ਸੂਆ ਤੇ ਹਜੇ ਚਾਰ ਦੰਦ ਹੀ ਹੈ, ਪਹਿਲਣਾ ਵਾਲੀ ਗੱਲ ਹੀ ਹੈ ਦੋਸਤੋ, ਕਿਉਂਕਿ ਦੰਦਾਂ 'ਚ ਵੈੜ ਹੋਵੇ ਤਾਂ ਚੰਗਾ ਕੱਦ ਹੈ, ਚੰਗੀ ਵੇਲ ਹੈ, ਚੰਗਾ ਹਵਾਨਾ ਹੈ। ਸੋ ਦੇਖੋ ਇਹਦਾ ਢਾਂਚਾ, ਬਹੁਤ ਸੋਹਣੀ ਗਾਂ, ਬਹੁਤ ਸੋਹਣੀ ਵੈੜ।
ਬਣਾਵਟ ਵੈੜ ਦੀ ਬੜੀ ਚੰਗੀ ਹੈ ਦੋਸਤੋ। ਲੱਖੇ ਬਾਈ ਇੱਥੋਂ ਅੱਗੋਂ ਕਰਕੇ ਦੂਜੇ ਪਾਸੇ ਨੂੰ ਘੁਮਾਈ। ਸੋ ਦੋਸਤੋ ਹੁਣ ਤੁਸੀਂ ਦੂਜੇ ਪਾਸੇ ਦੇ ਥਣ ਹਵਾਨੇ ਨੂੰ ਵੀ ਇੱਕ ਵਾਰ ਨਿਗਾਹ ਮਾਰ ਲਓ, ਬਾਕੀ ਕੋਲੋਂ ਆ ਕੇ ਪਾਸ ਕਰ ਲਿਓ। ਹਵਾਨੇ ਤੇ ਨਾੜਾਂ ਫੁੱਲ ਆ ਦੋਸਤੋ, ਢਾਂਚਾ ਬੜਾ ਸੋਹਣਾ ਇਸ ਵੈੜ ਦਾ, ਬਹੁਤ ਸੋਹਣੀ ਵੈੜ। ਲੈ ਆ ਬਈ ਵਾਪਸ। ਸੋ ਇਹ
ਬਾਕੀ ਬਈ ਜਦੋਂ ਇਹ ਰਾਤ ਸੂਈ ਸੀ ਇਦੋਂ ਅੱਧਾ ਸੀ ਲੇਵਾ, ਹੌਲੀ ਹੌਲੀ ਜਿਵੇਂ ਜਿਵੇਂ ਚਵਾਈ ਹੁੰਦੀ ਹੈ ਭਰਦੀ ਆਉਂਦੀ ਹੈ।
ਠੀਕ ਹੈ, ਓਕੇ। ਸੋ ਹਵਾਨਾ ਤਾਂ ਐਚ ਐਫ ਦੀ ਖਾਸੀਅਤ ਇਹ ਰਹਿਣੀ ਹੁੰਦੀ ਹੈ, ਬੜਾ ਚੰਗਾ ਪਸ਼ੂ ਮੌਕੇ ਤੇ ਆ ਕੇ ਭਰ ਜਾਂਦਾ। ਸੋ ਇਹ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ ਦੋ ਵੈੜਾਂ ਜਿਹੜੀਆਂ ਇੱਕ ਸੂਈ ਵੀ ਇੱਕ ਗੱਭਣ, ਇੱਕ ਅਸਰ ਵੱਛੀ ਵੀ ਬਾਈ ਨੇ ਵੇਚਣੀ, ਆਪਾਂ ਇਹਦੀ ਵੀ ਜਾਣਕਾਰੀ ਥੋੜੀ ਲੈਣੀ ਆ ਵੀਡੀਓ 'ਚ। ਲੱਖੇ ਬਾਈ ਵੈੜਾਂ ਸੁੱਖ ਨਾਲ ਕਾਫੀ ਵੱਛੀਆਂ ਘਰੇ ਕਰੀ ਬੈਠਾ, ਇੱਕ ਵੇਚਣ ਦਾ ਇਰਾਦਾ?
ਹਾਂਜੀ ਹਾਂਜੀ ਬਾਈ। ਹਾਂ ਬਾਈ, ਇਹ ਜੋੜਾ ਆਪਾਂ ਲਿਆ ਸੀਗਾ ਫਾਰਮ ਚੋਂ, ਉਹ ਵੱਛੀ ਦਾ ਗੱਭਣ ਕਰਾਤੀ ਤੇ ਇਹਦੀ ਉਮਰ ਇਹਨੇ ਦੋ ਮਾਰਚ ਨੂੰ ਸਾਲ ਦੀ ਹੋਣਾ ਜੀ।
ਹੂੰ ਠੀਕ ਹੈ, ਅੱਛਾ
ਤੇ ਜਿਹੜਾ ਰਿਕਾਰਡ ਆ ਇਹ ਆਪਾਂ ਸਾਰਾ ਵੇਖ ਕੇ ਲਿਆਂਦਾ, ਚਾਹੇ ਬੰਦਾ ਕੋਈ ਟੈਸਟ ਕਰਾ ਕੇ ਲੈ ਜਾਏ। ਜਮਾਸਕਾ ਬੁੱਲ ਦੀ ਹੈ ਜੀ, ਉਹ ਸਟ੍ਰਾਈਕਰ ਦੀ ਆ, ਇਹ ਜਮਾਸਕਾ ਬੁੱਲ ਦੀ ਹੈ।
ਠੀਕ ਹੈ ਠੀਕ ਹੈ। ਹਜੇ ਇਹ ਨਹੀਂ ਗੱਭਣ ਹੋਈ,
ਇਹ ਨਹੀਂ ਗੱਭਣ ਹੋਈ, ਇਹਨੇ ਦੋ ਮਾਰਚ ਨੂੰ ਇਹਨੇ ਸਾਲ ਦੀ ਹੋਣਾ ਜੀ।
ਦੋ ਮਾਰਚ ਨੂੰ ਇੱਕ ਸਾਲ ਦੀ।
ਹਾਂਜੀ,
ਰੇਟ ਇਹਦਾ
ਰੇਟ ਇਹਦਾ ਲੈਣ ਦੇਣ ਵਾਲਾ ਪਚਵੰਜਾ ਹਜ਼ਾਰ ਰੁਪਏ।
ਤੋਰ ਦਈਏ, ਤੁਰ ਪੂਗੀ, ਭੱਜੂਗੀ।
ਨਹੀਂ ਭੱਜੂਗੀ ਜੀ, ਭੱਜਣ।
ਦੋਸਤੋ ਪਚਵੰਜਾ ਹਜ਼ਾਰ ਇਹਦਾ ਰੇਟ ਹੈ, ਹਜੇ ਦੋ ਮਾਰਚ ਨੂੰ ਇੱਕ ਸਾਲ ਦੀ ਹੋਣਾ। ਜਮਾਸਕਾ ਬੁੱਲ ਦੀ ਹੈ, ਫੁੱਲ ਬਾਡੀ weight ਵਾਲੀ ਵੱਛੀ ਹੈ। ਜੇ ਕੋਈ ਵੀਰ ਸੰਭਾਲਣੀ ਚਾਹੁੰਦਾ ਹੈ, ਸਾਂਭ ਸਕਦੇ ਹੋ ਤਾਂ ਜ਼ਰੂਰ ਦੇਖ ਲਿਓ ਆ ਕੇ। ਢਾਂਚਾ ਇਹਦਾ ਤੁਹਾਡੇ ਸਾਹਮਣੇ ਆ ਦੋਸਤੋ। ਤੇ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦੂੰਗਾ, ਚੰਗੀ ਲੱਗੇ।
ਇਹਦੀ ਮਾਂ ਦੀ ਵੀਡੀਓ ਵੀ ਮਿਲ ਜੂਗੀ ਆਪਾਂ ਨੂੰ, ਆਪਣੇ ਕੋਲ ਇਹਦੀ ਹੈਗੀ।
ਅੱਛਾ ਹੈਗੀ ਹੈ,
ਹਾਂਜੀ, ਦੋਨਾਂ ਦੀ ਮਾਂ ਦੀ ਵੀਡੀਓ ਹੈਗੀ।
ਠੀਕ ਹੈ।
ਹਾਂਜੀ।
ਸੋ ਜ਼ਿਆਦਾ ਵੱਛੀਆਂ ਦੋਸਤੋ ਅੰਦਰ ਵੀ ਤੁਸੀਂ ਦੇਖੋਗੇ ਦੋ ਵੱਛੀਆਂ ਬੈਠੀਆਂ, ਇੱਕ ਬਾਹਰ ਵੱਛੀ ਤਿੰਨ, ਚੌਥੇ ਨੰਬਰ ਤੇ ਉਹ ਖੜੀ ਆ। ਤੇ ਬਹੁਤੇ ਪਸ਼ੂ ਇੱਥੇ ਫਿਰ ਰੋਕਣੇ ਔਖੇ ਹੋ ਜਾਂਦੇ, ਜਿਹਦੇ ਕਰਕੇ ਵੈੜ ਬਾਈ ਨੇ ਵਿਕਾਊ ਕੀਤੀ ਹੈ। ਜਦੋਂ ਆਓਗੇ ਤੁਸੀਂ ਤਾਂ ਉਦੋਂ ਤੋਰ ਕੇ ਇਹਨੂੰ ਤੁਸੀਂ ਦੇਖ ਲਓ, ਬਾਕੀ ਢਾਂਚਾ ਇੱਕ ਵਾਰ ਵੀਡੀਓ 'ਚ ਜੱਜਮੈਂਟ ਤੁਹਾਨੂੰ ਹੋ ਜੂਗੀ। ਸੋ ਇਹ ਪਚਵੰਜਾ ਹਜ਼ਾਰ ਦੀ ਵੱਛੀ ਮਿਲਣੀ ਹੈ ਦੋਸਤੋ, ਇੱਕ ਸਾਲ ਦੀ ਹਜੇ ਉਮਰ ਇਹਦੀ ਹੋਣੀ ਹੈ ਦੋ ਮਾਰਚ ਨੂੰ। ਸੋ ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਸੰਪਰਕ ਕਰ ਲਿਓ। ਬਾਕੀ ਇਹ ਤੋਂ ਇਲਾਵਾ ਦੋ ਗਾਵਾਂ ਇਸ ਸਾਈਡ ਤੇ ਵੀ ਵਿਕਾਊ ਹੈ। ਧੰਨਵਾਦ ਵੀਡੀਓ ਦੇਖਣ ਲਈ।